ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਅੱਜ ਦੀਆਂ ਵਿਸ਼ੇਸ਼ ਖਬਰਾਂ ਬਾਰੇ। ਪੰਜਾਬ ਦੇ ਵਿੱਚ ਭੂਚਾਲ ਆਇਆ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, 12:21 ਤੇ ਭੂਚਾਲ ਦੇ ਝਟਕੇ ਲੱਗੇ ਨੇ। ਪੰਜਾਬ ਦੇ ਵਿੱਚ ਭੂਚਾਲ ਦੇ ਝਟਕੇ ਕਈ ਥਾਵਾਂ ਤੇ ਮਹਿਸੂਸ ਕੀਤੇ ਗਏ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ, 12:21 ਤੇ ਭੂਚਾਲ ਆਇਆ ਪੰਜਾਬ ਦੇ ਵਿੱਚ ਤੇ ਕਈ ਥਾਵਾਂ ਤੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਪੰਜਾਬ ਦੇ ਵਿੱਚ ਭੂਚਾਲ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਸੀਸੀਟੀਵੀ ਇੱਕ ਆਫਿਸ ਦਾ ਸਾਹਮਣੇ ਆਇਆ ਹੈ, ਕਿਸ ਤਰੀਕੇ ਦੇ ਨਾਲ ਲਾਈਟਾਂ ਹਿਲ ਰਹੀਆਂ ਨੇ ਤੇ ਆਫਿਸ ਦਾ ਪੂਰਾ ਫਰਨੀਚਰ ਜਿਹੜਾ ਹਿਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜੇ ਹੋਏ ਨੇ। ਅਨਮੋਲ, ਕੀ ਕੁਝ ਜਾਣਕਾਰੀ, ਭੂਚਾਲ ਆਇਆ ਹੈ ਪੰਜਾਬ ਦੇ ਵਿੱਚ, ਕਿੰਨੀ ਕੁ ਤੀਬਰਤਾ ਮਹਿਸੂਸ ਕੀਤੀ ਗਈ ਹੈ?
ਬਿਲਕੁਲ, ਦੇਖਿਓ ਜਿਸ ਤਰੀਕੇ ਨਾਲ ਕਈ ਥਾਵਾਂ ਤੇ ਜੋ ਕੀ ਹੈ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਪੰਜਾਬ ਦੇ ਵਿੱਚ।
ਜੀ।
ਹਾਲਾਂਕਿ ਜੋ ਮੈਗਨੀਟਿਊਡ ਸੀਗਾ ਉਹ 4.5 ਰਿਕਟਰ ਦੇ ਨੇੜੇ ਤੇੜੇ ਸੀਗਾ, ਜਿਸ ਦੇ ਕਰਕੇ ਕਿਹਾ ਜਾ ਸਕਦਾ ਹੈ ਕਿ ਜ਼ਿਆਦਾ ਨੁਕਸਾਨ ਜੋ ਕੀ ਉਹ ਨਹੀਂ ਹੁੰਦਾ ਨਜ਼ਰ ਆਇਆ। ਲਗਭਗ 4 ਤੋਂ 6 ਸੈਕਿੰਡਾਂ ਲਈ ਜੋ ਕੀ ਹੈ ਝਟਕੇ ਮਹਿਸੂਸ ਕੀਤੇ ਗਏ ਨੇ ਤੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਝਟਕੇ ਜੋ ਕਿ ਉਹ ਮਹਿਸੂਸ ਹੋਏ ਨੇ। ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਨੇੜੇ ਤੇੜੇ ਜੋ ਕੀ ਹੈ ਕਿਤੇ ਐਪੀਸੈਂਟਰ ਜੋ ਕੀ ਹੈ ਇਸ ਭੂਚਾਲ ਦਾ ਦੱਸਿਆ ਜਾ ਰਿਹਾ ਤੇ ਕਿਹਾ ਜਾ ਸਕਦਾ ਕਿ ਇੱਕ ਵੱਡਾ ਖਤਰਾ ਜੋ ਕੀ ਹੈ ਉਹ ਪੰਜਾਬ ਤੋਂ ਟਲਦਾ ਨਜ਼ਰ ਆਇਆ, ਕਿਉਂਕਿ ਜੋ ਰਿਕਟਰ ਸਕੇਲ ਤੇ ਮੈਗਨੀਟਿਊਡ ਹੈ ਉਹ ਕਾਫੀ ਘੱਟ ਸੀਗਾ, ਜਿਸ ਦੇ ਕਰਕੇ ਕੋਈ ਨੁਕਸਾਨ ਜੋ ਕੀ ਹੈ ਪੰਜਾਬ ਦੇ ਵਿੱਚ ਅਜੇ ਤੱਕ ਭੂਚਾਲ ਕਰਕੇ ਰਿਪੋਰਟ ਨਹੀਂ ਹੋਇਆ।
ਜੀ, ਤੇ ਫਿਲਹਾਲ ਕਿਹੜੀ ਕਿਹੜੀ ਥਾਵਾਂ ਤੇ ਭੂਚਾਲ ਆਇਆ, ਇਸ ਬਾਰੇ ਕੋਈ ਜਾਣਕਾਰੀ, ਕੀ ਕੋਈ ਕੇਂਦਰ ਰਿਹਾ ਇਸ ਬਾਰੇ ਕੋਈ ਜਾਣਕਾਰੀ ਅਨਮੋਲ?
ਜੀ ਬਿਲਕੁਲ, ਦੇਖੋ ਅੰਮ੍ਰਿਤਸਰ ਦੇ ਨੇੜੇ ਤੇੜੇ ਜੋ ਕਿ ਐਪੀਸੈਂਟਰ ਇਸ ਦਾ ਦੱਸਿਆ ਜਾ ਰਿਹਾ ਤੇ ਖਾਸ ਤੌਰ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ, ਇਸ ਤੋਂ ਇਲਾਵਾ ਤਰਨਤਾਰਨ, ਗੁਰਦਾਸਪੁਰ ਸਾਈਡ ਜੋ ਕੀ ਹੈ ਉਹ ਕਾਫੀ ਜ਼ਿਆਦਾ ਜੋ ਕਿ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ।
ਜੀ।
ਲੇਕਿਨ ਇਸ ਦੀ ਕਿਉਂਕਿ ਰਿਕਟਰ ਸਕੇਲ ਤੇ ਤੀਵਰਤਾ ਜ਼ਿਆਦਾ ਨਹੀਂ ਸੀਗੀ, ਜਿਸ ਦੇ ਕਰਕੇ ਜ਼ਿਆਦਾ ਥਾਵਾਂ ਤੇ ਜੋ ਕਿ ਇਸ ਦਾ ਅਸਰ ਪੈਂਦਾ ਹੋਇਆ ਨਜ਼ਰ ਨਹੀਂ ਆਇਆ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, 12:21 ਤੇ ਭੂਚਾਲ ਦੇ ਝਟਕੇ ਪੰਜਾਬ ਨੇ ਮਹਿਸੂਸ ਕੀਤੇ ਨੇ। ਹਾਲਾਂਕਿ ਅਨਮੋਲ ਇਹ ਜਾਣਕਾਰੀ ਦੇ ਰਹੇ ਨੇ ਕਿ ਜ਼ਿਆਦਾ ਤੇਜ਼ ਤੂਫਾਨ ਨਹੀਂ ਸੀਗਾ, ਕੋਈ ਵੱਡਾ ਨੁਕਸਾਨ ਨਹੀਂ ਹੋਇਆ ਹੈ, ਪਰ ਕੁਝ ਥਾਵਾਂ ਤੇ ਇਸ ਦੇ ਝਟਕੇ ਕਾਫੀ ਤੇਜ਼ ਮਹਿਸੂਸ ਕੀਤੇ ਗਏ।